ਦੇਖ ਲੈ, ਮੇਰਾ ਛੜਾ ਕਿੰਨੀ ਖਾਰ ਰੱਖੀ ਪਿਆ ਦਿਲ ਚ ਹੈ।
ਉਹੀ ਤਾਂ ਗੱਲ ਆ ਪ੍ਰਧਾਨ ਜੀ, ਆਪਦਾ ਖਾ ਕੇ ਆਪਦਾ ਹੀ ਬੰਦਾ ਹਰਾਮ ਕਰੀ ਜਾਂਦਾ ਜੀ।
ਅੱਛਾ ਦੇਖ, ਘਰੇ ਮੈਂ ਜਬੀ ਉਹ ਨਹੀਂ ਹੈਗਾ। ਘਰੇ ਤਾਂ ਨਹੀਂ ਕਿੰਨੀਆਂ ਪਰਚੀਆਂ ਨਿਕਲੀਆਂ ਨੇ, ਕੀ ਪਤਾ ਕਦੋਂ ਗੋਲੀ ਮਾਰ ਦੇ ਘਰੇ ਮੇਰੇ।
ਉਹੀ ਤਾਂ ਗੱਲ ਆ।
ਹੁਣ ਰੋਹਾ ਵੀ ਇਹੀ ਬਾਣ ਚਾ ਕੇ ਕਿਸੇ ਦੀ ਮੋਟਰ ਤੇ ਬੈਠੇ ਉਰੇ ਚੱਲਣ ਨਾ ਤਾਂ ਹੈਗਾ ਵੀ ਚੱਲ ਉਰੇ ਭੇਤ ਨਹੀਂ ਉਹਨੂੰ।
ਨਾਲੇ ਬਾਣ ਵੀ ਖੁੱਲੇ ਨੇ, ਭੱਜ ਵੀ ਲਵਾਂਗੇ ਜੀ।
ਭੱਜ ਲਾਂਗੇ ਹੈ।
ਉਹੀ ਤਾਂ ਗੱਲ ਆ ਜੀ।
ਮੈਂ ਕਹਿਣਾ ਮੇਰੀ ਗੱਲ ਸੁਣੋ, ਦੇਖੋ।
ਹਾਂਜੀ।
ਤੂੰ ਕਿਹੜਾ ਨੂੰ ਫੋਨ ਲਾਉੜੇ ਭਲਾ। ਗੱਲ ਤਾਂ
ਫੋਨ ਤੋਂ ਕੀ ਕਰਾਉਣਾ?
ਤੁਸੀਂ ਤਾਂ ਬੌਲੇ ਹੋਏ, ਤੁਸੀਂ ਤਾਂ ਉਹੀ ਸਰ ਚੜ੍ਹਨੋ, ਮੈਂ ਭੱਜਦਾ ਇੱਕ ਚ ਜਾ ਕੇ ਜੀ।
ਜੇ ਉੱਥੇ 50 ਬੰਦੇ ਲਈ ਖੜਾ ਹੋਇਆ।
ਮੈਂ 50 ਦੇ ਦੇਖ ਲੂੰ।
ਫਿਰ ਇੱਕ ਉਹਨੂੰ ਮਾਰ ਦਿਆ ਕਰੂ, ਇੱਕ ਆਪਣੇ ਨੂੰ ਮਾਰ ਦਿਆ ਕਰਨਗੇ, ਇੱਕ ਆਪਾਂ ਉਹਨਾਂ ਦੇ ਨੂੰ ਮਾਰ ਦਿਆ ਕਰਾਂਗੇ, ਐਂਡ ਤੇ ਬਚੂ ਮੈਂ।
ਟਿੱਡਾ ਜਿਹਾ ਤਾਂ ਹੈਗਾ, ਤੈਨੂੰ ਤਾਂ ਲੱਤ ਅੜਕੀ ਮਾਰ ਦੇਣਗੇ ਮੇਰੇ ਸਾਲਿਆ।
ਆਹੋ।
ਐਂਡ ਤੇ ਬਚੂ ਮੈਂ।
ਪ੍ਰਧਾਨ ਜੀ, ਫੋਨ ਲਾਉਣ ਦਾ ਕੋਈ ਫਾਇਦਾ ਨਹੀਂ ਜੀ। ਮੇਰੀ ਗੱਲ ਸੁਣੋ ਜੀ, ਉਹਨੂੰ ਆਨਲਾਈਨ ਦਾ ਸਾਰਾ ਭੇਤ ਹੈ। ਐਵੇਂ ਤੁਹਾਡੀ ਲੋਕੇਸ਼ਨ ਕਢਾ ਲਈ ਜੀ, ਉਹਨੂੰ ਪਤਾ ਲੱਗ ਗਿਆ ਆਪਾਂ ਉਰੇ ਬੈਠਿਆ, ਇੱਥੇ ਲਿਆ ਕੇ ਬੰਦੇ ਆਪਾਂ ਨੂੰ ਉਰੀ ਮਰਵਾ ਦੂ ਜੀ। ਘਰੇ ਆਪਣੀ ਖਬਰ ਵੀ ਨਹੀਂ ਜਾਣੀ।
ਮੇਰੀ ਗੱਲ ਤਾਂ ਸੁਣੋ।
ਹਾਂਜੀ।
ਤੇ ਮੈਂ ਕਿਹੜਾ ਮੇਰੀ ਗੱਲ ਤਾਂ ਕਰਾ ਦੋ, ਖਬਰਾਂ ਮੇਰੀ ਮੰਨੀ ਲਵੇ, ਮੇਰੀ ਮੰਨਦਾ ਰਿਹਾ ਪਹਿਲਾਂ।
ਜੇ ਮੰਨਣੀ ਹੁੰਦੀ ਫਿਰ ਧਮਕੀਆਂ ਕਿ ਭੇਜਦਾ ਜੀ?
ਉਹ ਮੈਂ ਤਾਂ ਕਹਿਣਾ ਇਹੀ ਡਰਾਈ ਜਾਂਦਾ ਜੀ ਆਪਾਂ ਨੂੰ, ਮੈਨੂੰ।
ਇਹੀ ਕਿਉਂ ਡਰਾਈ ਜਾਂਦਾ ਯਾਰ, ਮੈਂ ਕਿਉਂ ਡਰਾਉਂਗਾ? ਮੈਂ ਤਾਂ ਨਾਲ ਰਹਿਣਾ, ਉਹੀ ਮਰੀ ਜਾਂਦਾ ਜੱਬਲ ਜਿਹਾ।
ਇਹੋ ਜੀ ਗੱਲ ਨਹੀਂ, ਫਿਰ ਵੀ ਮੇਰਾ ਚੇਲਾ ਰਿਹਾ ਹੈ।
ਚਲੋ ਠੀਕ ਹੈ ਜੀ।
ਪੁਰਾਣਾ ਚੇਲਾ ਤੂੰ ਤਾਂ ਆ ਕੇ 4 ਦਿਨਾਂ ਦਾ।
ਐਂ ਧਮਕੀਆਂ ਦਿੰਦੇ ਹੁੰਦੇ ਅੱਛੀ।
ਕੱਲ ਦੀ ਭੂਤਨੀ ਸਿਵਿਆਂ ਚੱਦ।
ਮੇਰੀ ਗੱਲ ਸੁਣ, ਤੂੰ ਕਿਹੜਾ ਟੈਲੀਫੋਨ ਲਾ, ਮੇਰੀ ਗੱਲ ਕਰਾ ਦੇ, ਚਾਹੇ ਮੈਨੂੰ ਮਾਰ ਦੇ ਯਾਰ, ਬਸ। ਹੋਰ ਕੀ?
ਮੈਂ ਤਾਂ ਲਾ ਦਿੰਦਾ ਜੀ, ਫਿਰ ਮੈਂ ਲਾ ਕੇ ਵਗ ਜੰਨਾ ਜੀ।
ਨਹੀਂ, ਜਾਣਾ ਕਿਉਂ ਆ?
ਫਿਰ ਉਹੀ ਤਾਂ ਗੱਲਾਂ ਨੇ, ਤੁਸੀਂ ਮੰਨਦੇ ਤਾਂ ਹੁੰਦੇ ਨਹੀਂ। ਤੁਹਾਨੂੰ ਕਹੀ ਨਾ ਆਨਲਾਈਨ ਦਾ ਸਾਰਾ ਭੇਤ ਹੈ ਜੀ, ਕਿਉਂ ਆਪਾਂ ਮਾਰੇ ਜਾਵਾਂਗੇ ਜੀ?
ਤੂੰ ਫੋਨ ਲਾ ਓਏ।
ਫੋਨ ਲਾ।
ਮੈਂ ਆਪੇ ਦੇਖ ਲੂੰ।
ਉਹ ਤੂੰ ਚੁੱਪ ਕਰ ਜਾ, ਚਾਹ ਪੁੰਨੀ ਵਰਗੇ ਮੁੱਛਾਂ ਵਾਲਿਆ।
ਮੈਂ ਤਾਂ ਮੁੱਛਾਂ ਦਾ
ਕੋਈ ਨਹੀਂ, ਮੇਰੀ ਗੱਲ ਕਰਾ ਦੇ।
ਸਾਡਾ ਇਹ ਨਹੀਂ ਪਤਾ
ਮੈਂ ਤੁਹਾਨੂੰ, ਮੇਰੀ ਗੱਲ ਸੁਣੋ ਜੀ, ਇਹ ਆ ਚੱਕੋ, ਆ ਲਾਤਾ।
ਵੱਡੀ ਬਾਜ ਕਰ ਦੇ।
ਬਾਜ ਵੱਡੀ ਕਰ ਦੇਣਾ।
ਮੇਰੇ ਨਾਲ ਕਰਾਓ ਜੀ ਪਹਿਲਾਂ, ਮੈਂ ਤਾਂ ਪਾਵਾਂ।
ਹੈਲੋ।
ਹੈਲੋ।
ਹਰਮਨ?
ਹਾਂ।
ਆ ਪ੍ਰਧਾਨ ਜੀ ਨਾਲ ਕਰੋ ਜੀ ਗੱਲ।
ਹੈਲੋ।
ਹਾਂ ਬਈ।
ਬਾਈ ਨਹੀਂ ਪੁੱਤ, ਪਿਓ ਬੋਲਦਾ ਤੇਰਾ, ਬੰਤ ਪ੍ਰਧਾਨ।
ਨਹੀਂ, ਪਿਓ ਤਾਂ ਸੀਗਾ, ਹੁਣ ਨਹੀਂ ਤੂੰ ਪਿਓ।
ਠੀਕ ਆ, ਕਿਉਂ ਹੁਣ ਵੀ ਹਾਲ ਹੈ? ਤੂੰ ਐ ਕਿਉਂ ਕਰਦਾ? ਕਿੱਥੇ ਆ ਮੇਰੀ ਡਾਡਾ?
ਕੀ ਗੱਲ ਹੋ ਗਈ?
ਗੱਲ, ਮੈਂ ਮਿਲਣਾ ਮੇਰੇ ਪੁੱਤ ਨੂੰ, ਮੈਨੂੰ ਬਾਜ ਸੁਣ ਕੇ ਕਿੰਨਾ ਸਕੂਨ ਮਿਲਿਆ, ਤੈਨੂੰ ਪਤਾ?
ਲੱਗ ਗਿਆ ਫਿਰ ਸੁਨੇਹਾ ਹੈ।
ਬਸ ਕਰੋ ਪ੍ਰਧਾਨ ਜੀ।
ਸੁਨੇਹਾ। ਭੈਣ ਦੀ ਤੇ ਖਿਚੜੀ ਮੜਾਵਾ ਟਿਕਦੀ ਨਹੀਂ, ਟਿਕਦੀ ਨਹੀਂ ਮੇਰਾ ਛੜਾ ਕਭੀ।
ਆ ਗਾਲ ਮੈਨੂੰ ਕੱਢਦਾ?
ਨਾ, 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 ਤੈਨੂੰ ਨਹੀਂ ਪੁੱਤ, ਤੂੰ ਤਾਂ ਮੇਰੀ ਡਾਡਾ, ਉਹ ਤਾਂ ਉਹਦਾ ਮਾਰਿਆ ਮੈਂ। ਹੋਰ ਦੱਸ ਮੇਰਾ ਪੁੱਤ, ਤੂੰ ਕਿੱਥੇ ਐ?
ਕੀ ਫੈਸਲਾ ਲਿਆ ਫਿਰ?
ਫੈਸਲਾ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ, ਦੇਖ। ਤੂੰ ਮੇਰਾ ਜਵਾਕ ਹੈ। ਮੇਰੇ ਕੋਲੋਂ ਬਲਪਣਾ ਸਿੱਖਿਆ ਤੂੰ।
ਹੈ ਤੂੰ ਮੇਰੇ ਕੋਲੇ ਆ, ਉਰੇ ਆਪਾਂ ਬੈਠ ਕੇ ਗੱਲ ਕਰਦੇ ਹਾਂ, ਚਾਹੇ 2 ਮਿੰਟ ਆ ਜਾ।
ਦੇਖੋ ਜੀ, ਮੈਂ ਤੁਹਾਡੀ ਉਮਰ ਦੀ ਕਰਦਾ ਇੱਜ਼ਤ।
ਇੱਜ਼ਤ ਕਰਨੀ ਪਊ ਮੇਰਾ।
ਮੈਂ ਕਰਦਾ ਸੀ, ਪਰ ਮੈਂ ਹੁਣ, ਪਹਿਲਾਂ ਮੈਂ ਪ੍ਰਧਾਨ ਜੀ ਵੀ ਕਹਿੰਦਾ ਸੀ, ਹੁਣ ਮੈਂ ਪ੍ਰਧਾਨ ਨਹੀਂ ਕਹੂੰਗਾ।
ਨਾ ਕਹੇ ਜੀ, ਨਾ ਕਹੇ।
ਕਿਉਂਕਿ ਕਿਉਂਕਿ ਜਦੋਂ ਵਿਗੜ ਗਈ ਪੈਸਿਆਂ ਪਿੱਛੇ ਜਿਹੜੇ ਬੰਦੇ ਨਾਲ, ਉਹਦੇ ਉੱਤੇ ਮੈਂ ਹੁਣ ਕੀ ਯਕੀਨ
ਮੇਰੀ ਗੱਲ ਸੁਣ ਚਾਹੇ। ਪੈਸੇ ਤੇਰੇ ਉੱਤੋਂ ਦੀ ਨੇ, ਮੈਨੂੰ ਐ ਤਾਂ ਦੱਸ।
ਉੱਤੋਂ ਦੀ ਹੀ ਨੇ।
ਕਿੰਨੇ? ਮੇਰੀ ਗੱਲ ਸੁਣ, ਮੈਂ ਤੈਨੂੰ ਦੇ ਦੂੰ 500, ਲੈ ਲਈ, ਆ ਜਾ, ਆ ਜਾ।
ਮੈਂ 500 ਨਹੀਂ, ਮੈਂ ਤਾਂ ਆ ਹੈਪੀ ਲਵੇ ਬੈਠਾ, ਹੈਪੀ ਨੂੰ ਪੁੱਛ ਲੈ। ਮੈਂ ਤਾਂ ਇਹਨੂੰ ਦਿਖਾਤਾ, ਮੈਂ ਤਾਂ ਹੈਕਿੰਗ ਦਾ ਕੰਮ ਸ਼ੁਰੂ ਕਰ ਲਿਆ, ਮੈਂ ਕਰ ਲਿਆ ਨਵਾਂ ਗਰੁੱਪ ਜੁਆਇਨ। ਮੈਂ ਇੱਕ ਬੰਦੇ ਦੀ ਹੈਕਿੰਗ ਕਰ ਦਿੰਦਾ, ਮੈਨੂੰ 8-9 ਲੱਖ ਰੁਪਇਆ ਬਣ ਜਾਂਦਾ ਹੈ।
ਮੇਰੀ ਗੱਲ ਤੇ ਤੂੰ ਕਰੀ ਜਾ, ਮੈਂ ਕਦੋਂ ਰੋਕਿਆ ਉਸ ਕੰਮ ਤੋਂ? ਮੇਰੇ ਕਨੀ ਜੇ ਤੇਰਾ ਕਿਤੇ ਹੋਰ ਹੈ ਕੁਛ, ਉਹ ਵੀ ਕਰੀ ਚੱਲ, ਮੈਂ ਤੈਨੂੰ ਰੋਕਦਾ ਨਹੀਂ, ਪਰ ਮੈਨੂੰ ਮਿਲ ਤਾਂ ਜਾ ਕੇ। ਜਾਂਦੀ ਵਾਰ ਦਾ ਹੀ ਮਿਲ ਜਾ, ਖਬਰਾਂ ਮੁੜ ਕੇ ਮੇਲ ਹੋਊ ਕਿ ਨਾ।
ਮਿਲ ਕੇ ਕਰਨਾ ਕੀ ਹੈ, ਮੈਨੂੰ ਇਹ ਤਾਂ ਦੱਸੋ।
ਮੈਂ ਦੇਖਣਾ ਮੇਰੇ ਪੁੱਤ ਨੂੰ, ਹੋਰ ਕੀ ਕਰਨਾ। ਜਾਂਦੀ ਵਾਰ ਦਾ ਮੇਲ ਕਰਦਾ ਇੱਕ ਹੋਰ। ਐ ਨਾ ਕਰ, ਆ ਜਾ ਮੇਰੀ ਡਾਡੋ ਰੇ ਅੱਛੀ, ਮੇਰੀ ਗੱਲ ਸੁਣ।
ਲੋਕੇਸ਼ਨ ਨਾ ਦੱਸਿਆ ਆਪਣੀ, ਕਿਤੇ ਹੋਰ ਦੱਸ।
ਉਹ ਮੇਰੀ ਗੱਲ ਸੁਣ।
ਦੱਸ ਦੋ।
ਰੋਡੇ ਫਾਟਕਾਂ ਤੇ ਮਿਲਦੇ ਆ, ਪਹੁੰਚੇ ਮੀਟਿੰਗ ਰੱਖਦੇ ਆ।
ਵਾਹ ਵੀ ਵਾਹ, ਵਾਹ ਵੀ ਵਾਹ, ਬੜੇ ਹੁਸ਼ਿਆਰ ਹੋ ਹੈਂ।
ਕੀ ਹੋ ਗਿਆ?
ਹੈਂ? ਵੀ ਅੱਛਾ, ਬੁਲਾ ਕੇ ਟਾਈਮ ਚੁਕਾ ਲਿਆ।
ਲਾ, ਮੈਂ ਮੇਰੇ ਜਵਾਕ ਨੂੰ ਮਾਰੂ ਮੈਂ, ਹੈਂ?
ਟਾਈਮ ਨੂੰ ਭੈਣ ਦੀ ਤੂੰ।
ਜਿਹੜੇ ਬੰਦੇ ਨੇ 400 ਰੁਪਏ ਪਿੱਛੇ ਉਹਦਾ ਦੀਨ ਮਾਨ ਬਦਲ ਲਿਆ, ਉਹ ਬੰਦੇ ਤੇ ਮੈਂ ਕੀ ਯਕੀਨ ਕਰਾਂ?
ਮੇਰੀ ਗੱਲ ਸੁਣ ਫਿਰ, ਚੱਲ ਠੀਕ ਹੈ, ਚੰਗਾ ਕਰ ਲੈ, ਤੂੰ ਦੱਸ ਦੇ ਜਿੱਥੇ ਤੂੰ ਕਹੇਂਗਾ ਉੱਥੇ ਆ ਜਾਣਾ, ਮੈਂ ਆ ਜਾਣਾ ਬਸ।
ਮਿਲ ਕੇ ਗੱਲ ਕੀ ਕਰਨੀ ਹੈ ਮੈਂ?
ਗੱਲ ਮੈਂ ਕਹਿਣਾ ਤੈਨੂੰ ਮਿਲ ਤਾਂ ਲੈ ਕੇ ਨਾ, ਮੈਨੂੰ ਦੇਖ ਤਾਂ ਲੈਣ ਦੇ ਅੱਖੀਆਂ ਨਾਲ।
ਲੈ ਚੱਲ ਫਿਰ ਐਂ ਕਰ।
ਹਾਂ।
ਵੱਡੇ ਪੁਲ ਥੱਲੇ ਰੇਲ ਗੱਡੀ ਦੀ ਲਾਈਨ ਤੇ ਆ ਜਾ।
ਠੀਕ ਹੈ, ਆ ਜਾਣਾ ਪੁੱਤ, ਆ ਜਾਣਾ, ਕੋਈ ਨਹੀਂ।
ਹਾਂ, ਜੇ ਆਉਂਗੇ ਕੁਛ ਗਲਤ ਸੋਚ ਕੇ ਫਿਰ।
ਨਾ, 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 ਮੈਂ ਸਹੁੰ ਚੱਕਦਾ, ਪਰ ਮੈਂ ਅੱਜ ਤੱਕ ਕਦੇ ਵੀ ਗਲਤ ਨਹੀਂ ਸੋਚਿਆ।
ਉਹ ਯਾਰ, ਜੇ ਉਹ ਮੂਹਰੋਂ
ਮੈਂ ਤਾਂ ਤੈਨੂੰ ਅੱਜ ਵੀ ਆਪਦਾ ਪੁੱਤ ਮੰਨਦਾ।
ਜੇ ਉਹ ਮੂਹਰੋਂ ਸੋਚ ਮਾੜੀ ਰੱਖੀ ਬੈਠੇ ਹੋਇਆ ਫੇਰ ਉਹਨੂੰ ਵੀ ਪੁੱਛ ਲਓ।
ਹੈਂ? ਪਰ ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ ਲੈ, ਦੇਖ ਕਮੀਆਂ ਵਾਲਿਆ, ਤੂੰ ਨਾ ਕੁਛ ਗਲਤ ਉਹ ਕਰੀ ਸਾਡਾ ਉਰੇ, ਮੈਂ ਆ
ਨਹੀਂ ਕਰਦਾ। ਜੇ ਮੇਰੇ ਤੇ ਤੁਸੀਂ ਕੋਈ ਗਲਤ ਵਾਰ ਕਰੋਗੇ।
ਨਾ, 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 ਜਮੀ ਨਹੀਂ, ਜਮੀ ਨਹੀਂ।
ਫਿਰ ਮੈਂ ਤੁਹਾਨੂੰ ਮੇਰਾ ਜਿਹੜਾ ਗਰੁੱਪ
ਮੇਰੀ ਗੱਲ ਸੁਣ, ਅਸੀਂ ਹੱਥ ਖੜੇ ਕਰਕੇ ਤੇਰੇ ਲਵੇ ਆ ਜਾਂਦੇ ਹਾਂ, ਹੋਰ ਦੱਸ।
ਬਸ ਆ ਜਾਓ, ਪਹੁੰਚ ਜਾਓ ਫਿਰ।
ਕਿ ਕਿੰਨੇ ਟਾਈਮ ਚਾਹੀਏ?
ਆ ਜਾਓ, 10 ਮਿੰਟ ਚ ਆ ਜਾਓ ਮੇਰੇ।
ਮੇਰੀ ਗੱਲ ਸੁਣ ਲੈ, ਤੈਂ ਕੋਈ ਸ਼ੇਰੀ ਕਰਨੀ ਕਿ ਮੇਰੇ ਗੋਲੀ ਮਰਵਾ ਦੇ ਇੱਥੇ ਬੰਦੇ ਤੇ, ਮੈਨੂੰ ਪਤਾ ਵੀ ਬੰਦੇ ਤੇਰੇ ਕੋਲੇ ਹੈਗੇ ਨੇ।
ਨਹੀਂ, ਮੈਂ ਬੰਦਾ ਇੱਕ ਨਹੀਂ ਲੈ ਕੇ ਆਉਂਦਾ।
ਬਸ ਠੀਕ ਆ, ਫਿਰ ਅਸੀਂ ਆ ਰਹੇ ਹਾਂ ਤਿੰਨੇ ਜਾਣੇ, ਠੀਕ ਆ।
ਆਪਦਾ ਆਇਓ ਖਾਲੀ ਜੇਬਾਂ ਹੈ ਜੀ।
ਕੱਲ ਨਾ, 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 ਮੈਂ ਕੁਛ ਨਹੀਂ ਲੈ ਕੇ ਆ ਰਿਹਾ। ਨਾ, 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 ਮੈਂ ਕੁਛ ਨਹੀਂ ਲੈ ਕੇ ਆ ਰਿਹਾ ਪੁੱਤ, ਮੈਨੂੰ ਪਤਾ ਹੈ ਮੇਰੀ ਹੈ ਤੂੰ, ਮੇਰਾ ਹੈ, ਮੇਰੀ ਔਲਾਦ ਹੈ ਤੂੰ।
ਓਕੇ।
ਚੰਗਾ, ਕੱਟ ਦੇ, ਇਧਰੋਂ ਕੱਟ ਦੇ। ਕੱਟਤਾ, ਕੱਟਤਾ, ਕੱਟਤਾ।
ਕਰਾ ਲਈ ਇੱਜ਼ਤ, ਪਵਾ ਲਿਆ ਹਾਰ। ਸਿੱਧੇ ਮੂੰਹ ਤਾਂ ਬੋਲਦਾ ਨਹੀਂ, ਲਾ ਲਓ ਫੋਨ, ਲਾ ਲਓ ਫੋਨ, ਲਾ ਲਓ ਫੋਨ।
ਕਹਿੰਦਾ ਕਿ ਉਹਨੇ ਤਾਂ ਕਿਹਾ, ਕਹਿੰਦਾ ਆਜੋ ਵੱਡੇ ਪੁਲ ਥੱਲੇ, ਕਹਿੰਦਾ ਮੀਟਿੰਗ ਕਰ।
ਇਹੀ ਫਰਕ
ਜਿੱਥੇ ਆਪਾਂ ਗਏ ਸੀ ਉੱਥੇ ਕਿਉਂ ਨਹੀਂ ਮਿਲੇ?
ਪਰ ਹੁੰਦਾ ਕਈ ਵਾਰੀ ਡਰ ਹੁੰਦਾ ਹੈ।
ਫਿਰ ਜਿੱਥੇ ਉਹਨੇ ਕਿਹਾ ਉੱਥੇ ਹੀ ਡਰ ਹੈਗਾ।
ਉਹ ਹੈਲੋ।
ਸਾਰੀਆਂ ਗਰੁੱਪ ਵੱਡਾ ਨਹੀਂ ਵੀਰੇ, ਗਰੁੱਪ ਵੱਡਾ ਨਹੀਂ।
ਗਰੁੱਪ ਆਪਣਾ ਵੱਡਾ ਕਿ ਉਹਦਾ ਵੱਡਾ ਹੀ?
ਮੈਂ ਤੈਨੂੰ ਐ ਮੁੜਿਆ ਕਰ ਕੁੱਤਿਆ, ਓਏ ਕੁੱਤਿਆ ਮੁੜਿਆ ਕਰ।
ਸਾਜ਼ਿਸ਼ ਕਰਦਾ ਉਹ।
ਮੈਂ ਤੈਨੂੰ ਐ ਕਹਿਣਾ, ਜੇ ਆਪਣਾ ਉੱਥੇ ਬਾਹਰ ਦੀ ਬਾਹਰ ਖਾਤੇ ਨਿਬੜਦਾ ਹੈ।
ਠੀਕ ਹੈ।
ਹੋਰ ਕੀ ਮਕਲਾਬਾ ਚਾਹੀਦਾ?
ਨਿਮੇੜੋ, ਨਿਮੇੜੋ।
ਇਹਦਾ ਤਾਂ ਉਹ ਫੋਨ ਚੱਕਦਾ ਜੀ, ਤਾਂ ਰਲੀ ਮਿਲੀ ਭੁਗਤ ਹੈ।
ਹਾਂ।
ਲੱਤਾਂ ਤਾਂ ਆਪਣੀਆਂ ਨੂੰ ਵੈਰ ਪਿਆ ਪਿਆ।
ਨਾ, ਨਾ, ਨਾ।
ਪਰਚੀਆਂ ਤਾਂ ਮੈਨੂੰ ਆਉਂਦੀਆਂ ਨੇ।
ਹਾਂ।
ਫਿਰ ਤੁਹਾਡੇ ਹੀ ਤਾਂ ਮੈਂ ਭਲਾ ਚਾਹੁੰਦਾ।
ਫਿਰ ਤੈਨੂੰ ਮੈਂ ਉਹੀ ਤਾਂ ਕਹਿਣਾ ਵੀ ਜਾ ਕੇ ਬਾਹਰ ਦੀ ਬਾਹਰ ਗੱਲ ਕਰ ਆਉਣਾ ਪਿੰਡ ਤੋਂ ਬਾਹਰੇ ਪੁਲ ਥੱਲੇ।
ਕੰਮ ਨਿਬੜਦਾ, ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਝੁਕ ਗਏ।
ਅਗਲੇ ਦੀ ਜਗ੍ਹਾ ਤੇ ਜਾਵਾਂਗੇ, ਅਗਲਾ ਜੋ ਮਰਜ਼ੀ ਕਰੀ ਜਾਵੇ ਜੀ। ਤੁਹਾਨੂੰ ਪਤਾ ਤਾਂ ਹੈ ਨਹੀਂ।
ਤੂੰ ਬਹਿ ਜਾ ਓਏ।
ਮੈਂ ਦਾ ਖਤਮ ਹੀ ਬੋਲੀ ਜਾਊ ਸਾਰਾ ਦਿਨ।
ਠੀਕ ਹੈ ਜੀ, ਉਹੀ ਗੱਲ ਹੈ, ਜਿਹੜਾ ਬੰਦਾ ਸਹੀ ਸੋਚਦਾ ਉਹੀ ਮਾੜਾ ਹੁੰਦਾ ਜੀ।
ਆਹ ਸੋਚ ਹੈ ਤੇਰੀ।
ਉਹੀ ਮਾੜਾ ਹੁੰਦਾ ਜੀ।
ਆਹ ਸੜੀ ਲਿਆਉਣਾ।
ਓ ਐਂ ਕਰ ਓਏ, ਓਏ ਹੋਏ ਹੋਏ, ਇੱਕ ਜਣਾ ਐਂ ਕਰ, ਹੈਪੀ ਮੇਰੇ ਮੂਹਰੇ ਰਹੀਂ ਤੂੰ, ਮੈਂ ਤੂੰ ਮੇਰੇ ਮਗਰ ਰਹੀਂ, ਵਿਚਾਲੇ ਆ ਮੈਂ।
ਠੀਕ ਹੈ ਜੀ।
ਗੰਡਾਸਾ ਮਾਰ ਲਓ ਜੇ ਇਹਨੂੰ ਐ ਤਾਂ ਲੱਗੇ ਵੀ ਹਥਿਆਰ ਤਾਂ ਕੋਈ ਹੋਣਾ।
ਦੂਰੋਂ ਤਾਂ ਐਂ ਲੱਗੂ, ਐਂ ਕਹਿ ਦਿਓ ਕਿ ਤਾਈ ਆ ਮੇਰੀ, ਐਂ ਨਾ ਕਹੋ।
ਇੱਧਰ ਦੀ ਲੰਘ।
ਮੇਰੀ ਗੱਲ ਸੁਣਾ, ਉਹ ਮੈਂ ਕੰਬਲ ਲੈਣਾ ਉੱਤੇ, ਕਹਿ ਦੇ ਤਾਈ ਆ ਮੇਰੀ, ਜੇ ਕੋਈ ਪਿੰਡ ਚ ਵੀ ਪੁੱਛਦਾ।
ਚੰਗਾ, ਕੋਈ ਨਹੀਂ, ਕਹਿ ਦਾਂਗੇ।
ਹਾਂ, ਐਂ ਨਾ ਕਹੋ ਵੀ ਪ੍ਰਧਾਨ ਆ।
ਆਜੋ, ਆਜੋ, ਆਜੋ। ਐਂ ਲੰਘ ਚੱਲਦੇ ਆ, ਬੱਟ ਬੱਟ ਟੱਪ।